ਮਿੰਟੂ ਜੀ, ਪੰਜਾਬ ਦੇ ਵਿੱਚ ਡਾਕਟਰਾਂ ਦੀ ਕਮੀ ਹੈ, ਇਹ ਤੇ ਗੱਲ ਅਕਸਰ ਆਪਾਂ ਵੀ ਕਰਦੇ ਰਹਿੰਦੇ ਹਾਂ। ਤੇ ਹਾਈ ਕੋਰਟ ਨੇ ਪਹਿਲਾਂ ਤੇ ਚਲੋ ਗੱਲ ਚੱਲ ਰਹੀ ਸੀ ਪੰਜਾਬ ਦੇ ਡਾਕਟਰਾਂ ਦੀ, ਹੁਣ ਕਹਿੰਦੇ ਵੀ ਹਰਿਆਣੇ ਨੂੰ ਵੀ ਪਾਰਟੀ ਬਣਾ ਲਿਆ ਤੇ ਨਾਲ ਚੰਡੀਗੜ੍ਹ ਨੂੰ ਵੀ ਬਣਾ ਲਿਆ। ਤੇ ਹੁਣ ਜਵਾਬ ਮੰਗਿਆ ਵੀ ਪਹਿਲਾਂ ਤਾਂ ਇਹ ਦੱਸੋ ਵੀ ਪੋਸਟਾਂ ਖਾਲੀ ਕਿੰਨੀਆਂ ਪਈਆਂ ਨੇ, ਸਮਾਨ ਸੱਪੇ ਦੀ ਕਿੰਨੀ ਕੁ ਲੋੜ ਹੈ, ਤੇ ਉਹਦੇ ਬਾਰੇ ਹੁਣ ਸਰਕਾਰ ਨੂੰ ਜਵਾਬ ਦੇਣਾ ਪੈਣਾ।
ਇਹ ਵਧੀਆ ਗੱਲ ਹੈ ਜੀ। ਦੇਖੋ, ਆਮ ਆਦਮੀ ਪਾਰਟੀ ਨੂੰ ਜੇ ਪੰਜਾਬ, ਦਿੱਲੀ ਇਹਨਾਂ ਦੋ ਸਟੇਟਾਂ 'ਚ ਬਹੁਤ ਵੱਡੀ ਕਾਮਯਾਬੀ ਮਿਲੀ ਤਾਂ ਉਹਦੇ ਵਿੱਚ ਦੋ ਅਹਿਮ ਨੁਕਤੇ ਸਨ ਜਿਹੜੇ ਇਹਨਾਂ ਨੇ ਆਪਣੀ ਰਾਜਨੀਤੀ ਦੇ ਕਹਿ ਲਓ ਕਿ ਮੁੱਖ ਏਜੰਡੇ ਬਣਾਏ, ਸਿੱਖਿਆ ਤੇ ਸਿਹਤ।
ਜੀ। ਹੂੰ
ਇਹਦਾ ਇੱਕ ਵੱਡਾ ਕਾਰਨ ਇਹ ਸੀਗਾ ਸੁਖਮ ਸਾਹਿਬ ਕਿ ਇਹ ਦੋ ਐਸੇ ਖੇਤਰ ਹਨ ਜਿੱਥੇ ਜ਼ਿਆਦਾਤਰ ਆਪਣਾ ਜਿਹੜਾ ਮਿਡਲ ਕਲਾਸ ਹੈ ਜਾਂ ਕਾਮਨ ਮੈਨ ਹੈ ਕੋਈ ਬੰਦਾ, ਇਹਨਾਂ ਦਾ ਜਿਹੜਾ ਬਜਟ ਹੈ ਉਹ ਜ਼ਾਇਆ ਹੋ ਜਾਂਦਾ ਹੈ ਜੀ।
ਹੂੰ
ਇਹ ਜਿਹੜਾ ਲੋਕਾਂ ਦਾ ਖਰਚਾ ਸੀ, ਅੱਜ ਵੀ ਮੈਂ ਇੱਕ ਗੱਲ ਕਹਿਣਾ ਤੁਹਾਨੂੰ, ਜੇ ਇਹਨਾਂ ਦੀ ਆ ਸਿਹਤ ਕਾਰਡ ਵਾਲੀ ਸਕੀਮ ਕਾਮਯਾਬ ਹੋ ਗਈ, ਜੇ ਅਕਤੂਬਰ 'ਚ ਇਹਨਾਂ ਨੇ ਸ਼ੁਰੂ ਕਰਨੀ ਆ, ਤੇ ਇਹਨਾਂ ਦੇ ਕੋਲ ਲਗਭਗ ਰਿਜ਼ਲਟ ਦੇਣ ਲਈ 1.25 ਸਾਲ ਹੋਏਗਾ।
ਜੀ। ਹੂੰ ਜੀ। ਹੂੰ
ਮੇਰੀ ਇੱਕ ਗੱਲ ਸੁਖਮ ਸਾਹਿਬ ਯਾਦ ਰੱਖ ਲਿਓ, ਵੈਸੇ ਇਹਨਾਂ ਦੇ ਬੰਦੇ ਨਾ ਉੱਥੇ ਆ ਜਾਂਦੇ ਆ, ਤੇਰੀਆਂ ਕਹਿੰਦੇ ਵੀਡੀਓ ਸੇਵ ਕਰ ਕਰਕੇ ਰੱਖੀਆਂ, ਇਹ ਵੀ ਸੇਵ ਕਰਕੇ ਰੱਖ ਲਿਓ ਹੁਣ ਮੇਰੀ, ਠੀਕ ਹੈ ਨਾ ਜੀ।
ਹੂੰ
ਮਜੀਠੀਏ ਤੇ ਤਾਂ ਜਿਹੜੀ ਉਹ ਸੇਵ ਕਰਕੇ ਤੁਸੀਂ ਰੱਖੀ ਹੈ ਸੋ ਰੱਖੀ ਆ, ਆ ਵੀ ਸੇਵ ਕਰਕੇ ਰੱਖ ਲਿਓ ਕਿ ਜੇ ਮੰਨ ਲਓ ਇਹ ਸਿਹਤ ਵਾਲੀ ਸਕੀਮ ਕਾਮਯਾਬ ਖੇਡ ਗਏ, ਬਹੁਤ ਵੱਡਾ ਫਰਕ ਪਏਗਾ, ਲੱਖਾਂ ਪਰਿਵਾਰ ਬਈ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹਨਾਂ ਨੇ ਇਹ ਨਹੀਂ ਦੇਖਣਾ ਕਿ ਕੇਂਦਰ ਦਾ ਕਿੰਨਾ ਹਿੱਸਾ ਹੈ, ਕਿ ਉਹਨਾਂ ਨੇ ਸਿੱਧਾ ਮਾਨ ਨੂੰ ਹੀ ਅਸੀਸਾਂ ਦੇਣੀਆਂ।
ਜੀ। ਜੀ, ਫਾਇਦਾ ਵੀ ਬਹੁਤ ਹੋਏਗਾ ਇਸ ਤੋਂ ਬਹੁਤ। ਹੂੰ ਬਿਲਕੁਲ ਬਿਲਕੁਲ।
ਇਹ ਮੇਰੀ ਗੱਲ ਯਾਦ ਰੱਖ ਲਿਓ ਜੇ ਕਾਮਯਾਬ ਕਰ ਗਏ, ਕਿਉਂਕਿ ਅਕਤੂਬਰ 'ਚ ਫੁੱਲ ਫਲੈਜਡ ਹੋਏਗੀ ਲਾਗੂ, ਫਿਰ ਉਹਦੇ ਰਿਜ਼ਲਟ ਆਪਣੇ ਕੋਲ ਆਣੇ ਨੇ, ਠੀਕ ਹੈ ਨਾ ਜੀ।
ਹੂੰ ਜੀ। ਹੂੰ ਬਹੁਤ ਵੱਡੀ ਸਕੀਮ ਹੈ ਤੇ ਬਹੁਤ ਬੈਨੀਫੀਸ਼ੀਅਲ ਲੋਕਾਂ ਵਾਸਤੇ ਵੀ, ਸਰਕਾਰ ਵਾਸਤੇ ਵੀ।
ਬਹੁਤ ਵੱਡੀ ਸਕੀਮ ਹੈ। ਮੈਂ ਤੁਹਾਨੂੰ ਇੱਕ, ਹਾਂਜੀ ਬਿਲਕੁਲ, ਇੱਕ ਛੋਟੀ ਜਿਹੀ ਮਿਸਾਲ ਦੇ ਦਿੰਦਾ ਤੁਹਾਨੂੰ ਕਿ ਕੋਈ ਕਿਸਾਨ ਹੈ, ਸਧਾਰਨ ਕਿਸਾਨ ਹੈ, 10 ਕਿੱਲਿਆਂ ਦਾ ਲਾ ਲਓ, ਉਹਨੇ ਬੇਟੀ ਦਾ ਵਿਆਹ ਕੀਤਾ, ਬਹੁਤ ਮੁਸ਼ਕਲ ਹੈ ਅੱਜ ਕੱਲ੍ਹ, ਪਰ ਉੱਤੋਂ ਮੰਨ ਲਓ ਉਹਦਾ ਜੀ ਕੋਈ ਬਿਮਾਰ ਪੈ ਗਿਆ,
ਹੂੰ ਜੀ। ਹੂੰ ਜੀ।
ਉੱਤੋਂ ਉਹਦਾ ਸਭ ਤੋਂ ਘਰ 'ਚ ਛੋਟਾ ਮੁੰਡਾ ਹੈ, ਬੇਟੀ ਤੋਂ ਛੋਟਾ ਮੁੰਡਾ, ਉਹਦੀ ਹਾਇਰ ਐਜੂਕੇਸ਼ਨ ਦਾ ਖਰਚਾ ਹੈ।
ਜੀ।
ਹੁਣ ਤੁਸੀਂ ਇਹ ਦੇਖੋ ਕਿ ਉਹ ਜੇ ਮਜਬੂਰ ਬੰਦਾ ਕਹਿੰਦਾ ਕਿ ਠੀਕ ਹੈ ਵਿਆਹ ਤੇ ਭਾਈ ਚਲੋ ਮੈਂ ਆਪਦਾ ਬਣਦਾ ਸਰਦਾ ਕਰਨਾ ਸੀ, ਪਰ ਬੀਵੀ ਦੀ ਬਿਮਾਰੀ ਤੇ ਬੱਚੇ ਦੀ ਫੀਸ 'ਚ ਜੇ ਸਰਕਾਰ ਹੈਲਪ ਕਰ ਰਹੀ ਹੈ ਤਾਂ ਤੁਸੀਂ ਸੋਚ ਕੇ ਦੇਖੋ, ਇੱਕ ਸਿੰਪਲ ਫਾਰਮੂਲਾ ਹੈ ਮੇਰਾ ਵੀ ਐਦਾਂ ਸੋਚ ਕੇ ਦੇਖੋ, ਕਿਉਂਕਿ ਇਹ ਜ਼ਿਆਦਾਤਰ ਘਰਾਂ ਦੀ ਕਹਾਣੀ ਆ ਪੰਜਾਬ 'ਚ।
ਹੂੰ। ਐਜੂਕੇਸ਼ਨ, ਬਿਲਕੁਲ। ਬਿਲਕੁਲ। ਹੂੰ। ਹੂੰ।
ਬਹੁਤ ਵੱਡਾ ਬਜਟ ਹੈਲਥ ਤੇ ਚਲੇ ਜਾਂਦਾ ਹੈ ਮੰਨ ਲਓ ਚੋਰੀ।
ਜਾਂਦਾ ਜੀ।
ਤਾਂ ਬਹਰਹਾਲ ਇਹ ਦੇਖਣਾ ਹੋਏਗਾ ਕਾਮਯਾਬੀ ਨਾਲ ਖੇਡਦੇ ਆ ਕਿ ਨਹੀਂ ਖੇਡਦੇ। ਸੈਕੰਡ ਚੀਜ਼ ਕਿ ਦੇਖੋ ਇਹ ਇੱਕ ਪਟੀਸ਼ਨ ਸੀਗੀ, ਕਿਉਂ? ਕਿਉਂਕਿ ਇਹਨਾਂ ਨੇ ਜ਼ਿਆਦਾਤਰ ਤੁਹਾਨੂੰ ਪਤਾ ਕਲੀਨਿਕਾਂ ਤੇ ਪ੍ਰਚਾਰ ਤੇ ਧਿਆਨ ਦਿੱਤਾ ਹੈ।
ਜੀ ਜੀ।
ਹਸਪਤਾਲਾਂ 'ਚ ਡਿਸਪੈਂਸਰੀਆਂ 'ਚ ਕੀ ਹਾਲ ਆ ਹੁਣ ਕੋਰਟ 'ਚ ਜਾ ਕੇ ਦੱਸਣਾ ਪਊ। ਵੈਸੇ ਮੇਰੀ ਨਜ਼ਰ ਦੇ ਵਿੱਚ ਡਾਕਟਰਾਂ ਦੀ ਬਹੁਤ ਘਾਟ ਹੈ ਔਰ ਇਕੱਲੇ ਪੰਜਾਬ 'ਚ ਨਹੀਂ ਪੂਰੇ ਇੰਡੀਆ 'ਚ ਘਾਟ ਹੈ।
ਇੰਡੀਆ 'ਚ, ਜੀ ਜੀ ਬਿਲਕੁਲ।
ਮੈਂ ਇਹਦੇ ਤੇ ਅੱਜ ਤੋਂ 4-5 ਸਾਲ ਪਹਿਲਾਂ ਇੱਕ ਰਿਪੋਰਟ ਬਣਾਈ ਸੀਗੀ, ਜ਼ਿਆਦਾ ਹੀ ਹੋ ਗਏ ਨੇ, 5-6 ਸਾਲ ਹੋ ਗਏ ਹੋਣੇ ਆ।
ਹੂੰ।
ਉਦੋਂ ਰਿਪੋਰਟ ਬਣਾਈ ਸੀਗੀ ਕਿ ਆਬਾਦੀ ਦੇ ਹਿਸਾਬ ਨਾਲ ਸਾਨੂੰ ਉਸ ਟਾਈਮ ਹੀ ਬਹੁਤ ਜ਼ਿਆਦਾ ਡਾਕਟਰ ਚਾਹੀਦੇ ਸੀਗੇ।
ਜੀ।
ਐਗਜ਼ੈਕਟ ਫਿਗਰ ਹੁਣ ਮੈਂ ਨਾ ਦੱਸਾਂ ਤਾਂ ਠੀਕ ਹੈ ਕਿਉਂਕਿ ਨਹੀਂ ਯਾਦ ਰਹਿੰਦੀਆਂ ਕੁਛ ਗੱਲਾਂ। ਤਾਂ ਇਸ ਕਰਕੇ ਇਹ ਸਾਫ਼ ਹੈ ਕਿ ਪੂਰੇ ਇੰਡੀਆ 'ਚ ਹੀ ਡਾਕਟਰਾਂ ਜਾਂ ਨਰਸਾਂ ਦੀ ਘਾਟ ਰਹਿੰਦੀ ਆ, ਪਰੰਤੂ ਇਹਨਾਂ ਨੇ ਪ੍ਰਚਾਰ ਇੰਨਾ ਕਰ ਦਿੱਤਾ ਹੈ ਕਲੀਨਿਕਾਂ ਦਾ ਕਿ ਜੇ ਉਹ ਡਾਟਾ ਅਦਾਲਤ ਦੇ ਵਿੱਚ ਇਹਨਾਂ ਦੇ ਦਾਅਵਿਆਂ ਤੋਂ ਉਲਟ ਨਿਕਲਦਾ ਤਾਂ ਇਹ ਇਹਨਾਂ ਲਈ ਬਹੁਤ ਵੱਡੀ ਖਬਰ ਬਣ ਜਾਏਗਾ।
ਹੂੰ। ਖਤਰਨਾਕ ਹੈ। ਜੀ ਜੀ ਜੀ।
ਤਾਂ ਪਰ ਮਾਮਲਾ ਕਿਵੇਂ ਸ਼ੁਰੂ ਹੋਇਆ ਮੈਂ ਮੁਖਤਸਰ ਗੱਲ ਹੁਣ ਕਰਾਂ ਕਿ ਮਲੇਰਕੋਟਲਾ 'ਚ ਡਾਕਟਰਾਂ ਦੀ ਕਮੀ ਦਾ ਮੁੱਦਾ ਹਾਈ ਕੋਰਟ ਲਿਆਂਦਾ ਗਿਆ।
ਹੂੰ। ਹੂੰ।
ਉੱਥੇ ਉਹਨਾਂ ਨੇ ਫਿਰ ਸਾਰੇ ਪੰਜਾਬ ਦਾ ਹੀ ਡਾਟਾ ਮੰਗ ਲਿਆ, ਪੰਜਾਬ ਦਾ ਹੀ ਨਹੀਂ ਹਾਈ ਕੋਰਟ ਨੇ ਕਿਹਾ, ਕਿਉਂਕਿ ਉਹਨਾਂ ਦੀ ਤੁਹਾਨੂੰ ਪਤਾ ਅਦਾਲਤੀ ਅਧਿਕਾਰ ਖੇਤਰ ਦੀ ਕਹਾਣੀ ਹੈ, ਯੂਟੀ ਹੋ ਗਿਆ, ਹਰਿਆਣਾ ਹੋ ਗਿਆ।
ਜੀ। ਹੂੰ।
Punjab and Haryana high court ਵਾਹਿਦ ਹੈ ਨਾ ਜਿਹਦੇ ਕੋਲ ਇੱਕ ਯੂਟੀ ਹੈ, ਦੋ ਸਟੇਟਾਂ ਨੇ ਅਧਿਕਾਰ ਖੇਤਰ ਦੇ ਤੌਰ।
ਜੀ ਜੀ। ਬਿਲਕੁਲ। ਹੂੰ। ਜੀ।
ਉਹਨਾਂ ਨੇ ਨਾਲ ਉਹਨਾਂ ਨੂੰ ਵੀ ਪਾਰਟੀ ਬਣਾ ਲਿਆ ਕਿ ਭਾਈ ਤੁਹਾਡਾ ਵੀ ਜਿਹੜਾ ਅੰਕੜਾ ਉਹ ਪੇਸ਼ ਕਰੋ, ਤਾਂ ਉੱਥੇ ਤੁਲਨਾ ਵੀ ਹੋ ਜਾਏਗੀ ਆਟੋਮੈਟਿਕਲੀ ਕਿ ਚੰਡੀਗੜ੍ਹ ਕਿੰਨੇ ਡਾਕਟਰ ਘੱਟ ਆ ਤੇ ਹਰਿਆਣੇ 'ਚ ਕਿੰਨੇ ਘੱਟ ਆ ਤੇ ਪੰਜਾਬ 'ਚ ਕਿੰਨੇ ਘੱਟ ਆ।
ਹੂੰ। ਜੀ। ਕਿੰਨੇ ਘੱਟ ਹੈ ਪੰਜਾਬ 'ਚ? ਜੀ।
ਸੋ ਇਸ ਕਰਕੇ ਇੰਟਰਸਟਿੰਗ ਹੈ। ਪਰ ਮਲੇਰਕੋਟਲੇ 'ਚ ਕਹਿੰਦੇ ਕਿ 4 ਡਾਕਟਰ ਸੀਗੇ, ਤੇ ਤੁਸੀਂ ਇਹੀ ਦੇਖਿਓ ਕਿ ਕਿਸੇ ਵੀ ਸਰਕਾਰੀ ਹਸਪਤਾਲ 'ਚ ਚਲੇ ਜਾਓ, ਚਾਹੇ ਉਹ ਆਪਾਂ ਕਮਿਊਨਿਟੀ ਸੈਂਟਰ ਦੇਖ ਲਈਏ ਜਾਂ ਜ਼ਿਲ੍ਹਾ ਪੱਧਰੀ ਦੇਖ ਲਈਏ ਜਾਂ ਆਪਣੇ ਆਮ ਸ਼ਹਿਰਾਂ 'ਚ ਜਿਹੜੇ ਹੁੰਦੇ ਨੇ ਪ੍ਰਾਇਮਰੀ ਹੈਲਥ ਸੈਂਟਰ ਦੇਖ ਲਓ, ਕਿ ਜਦੋਂ ਆਪਾਂ ਜਾਂਦੇ ਹਾਂ ਉੱਥੇ ਬਹੁਤ ਜ਼ਿਆਦਾ ਡਾਕਟਰਾਂ 'ਤੇ ਵਰਕਲੋਡ ਹੁੰਦਾ ਹੈ।
ਹੂੰ। ਜੀ ਜੀ।
ਤਾਂ ਜਿੰਨਾ ਵਰਕਲੋਡ ਹੋਏਗਾ ਡਾਕਟਰਾਂ 'ਤੇ ਜਾਂ ਜਿੰਨੀ ਮਸ਼ੀਨਰੀ ਦੀ ਕਿੱਲਤ ਹੋਏਗੀ ਸਮੱਸਿਆ ਆਏਗੀ, ਕਿਉਂਕਿ ਇਸ ਪਟੀਸ਼ਨ ਨੂੰ ਹੁਣ ਅੱਗੇ ਖੋਲ੍ਹ ਦਿੱਤਾ ਗਿਆ ਕਿ ਮਸ਼ੀਨਰੀ ਬਾਰੇ ਵੀ ਜਾਣਕਾਰੀ ਦਿਓ ਕਿ ਕਿਹੜੀ ਕਿਹੜੀ ਘਾਟ ਆ ਤੇ ਕਿੱਥੇ ਕਿੱਥੇ ਪ੍ਰਾਈਵੇਟ ਇਸਤੇਮਾਲ ਕੀਤੀ ਜਾ ਰਹੀ ਹੈ।
ਹੂੰ। ਜੀ। ਹਾਂਜੀ, ਮਸ਼ੀਨਰੀ ਦਾ ਵੀ ਪੁੱਛਿਆ। ਹੂੰ। ਜੀ, ਬਿਲਕੁਲ, ਕਾਫੀ ਕੁਝ ਨਵਾਂ ਪਤਾ ਲੱਗੇਗਾ ਕਿ ਅਸਲ 'ਚ ਕੀ ਹੋ ਰਿਹਾ ਤੇ ਕੀ ਆਪਣੇ ਕੋਲ ਹੈਗਾ।
ਇੰਟਰਸਟਿੰਗ ਹੈ।
ਬਿੱਟੂ ਵਿਰਕ ਜੀ ਕਹਿ ਰਹੇ ਕਿ ਬਈ ਡਾਕਟਰਾਂ ਦੀ ਘਾਟ ਤਾਂ ਕਹਿੰਦੇ ਕੈਨੇਡਾ ਦੇ ਵਿੱਚ ਵੀ ਹੈ। ਔਰ ਇੱਕ ਮਿੱਤਰ
ਹਾਂਜੀ, ਇਹ ਹੈ ਪੂਰੀ ਦੁਨੀਆ ਦੇ ਵਿੱਚ ਮੇਰੇ ਖਿਆਲ ਦੇ ਨਾਲ ਸਮੱਸਿਆ ਕਈ ਦੇਸ਼ਾਂ 'ਚ ਆਏਗੀ।
ਜੀ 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 ਅਵਰਿੰਦਰ ਜੀ ਇੱਕ ਦੱਸ ਰਹੇ ਨੇ, ਕਹਿੰਦੇ ਰਾਜਸਥਾਨ ਦੇ ਵਿੱਚ ਕਹਿੰਦੇ ਵੀ ਗਹਿਲੋਤ ਨੇ 25 ਲੱਖ ਰੁਪਏ ਦੀ ਹੈਲਥ ਪਾਲਿਸੀ ਦਿੱਤੀ ਸੀ, ਪੁਰਾਣੀ ਪੈਨਸ਼ਨ ਸਕੀਮ ਵੀ ਦਿੱਤੀ ਸੀ, ਕਹਿੰਦੇ ਫਿਰ ਵੀ ਫੇਲ ਹੋ ਗਿਆ। ਤੇ ਹਾਂ, ਕਈ ਵਾਰੀ ਇਹ ਹੋ ਸਕਦੀਆਂ ਹੁੰਦੀਆਂ ਨੇ ਪੋਸੀਬਿਲਿਟੀਜ਼ ਬਈ, ਕਿਉਂਕਿ ਇਕੱਲੀ ਇੱਕ ਚੀਜ਼ ਨਾਲ ਵੀ ਨਹੀਂ ਸਾਰੀ ਸਰਕਾਰ ਚੱਲਦੀ ਜਾਂ ਸਾਰੇ ਲੋਕਾਂ ਨੂੰ ਮਿਲਾਇਆ ਜਾ ਸਕਦਾ ਹੁੰਦਾ। 55 ਤੋਂ 60 ਲੱਖ ਲਾ ਕੇ ਕੌਣ ਡਾਕਟਰ ਬਣਾ ਲਵੇਗਾ ਬਈ ਆਪਣੇ ਬੱਚੇ? ਬਿੱਕਰ ਸਿੰਘ ਜੀ ਕਹਿ ਰਹੇ ਨੇ, ਇਹ ਵੀ ਤੁਹਾਡੀ ਗੱਲ ਜਾਇਜ਼ ਹੈ ਜੀ। ਇਹ ਸਾਰੇ ਗੱਲਾਂ ਜਿਹੜੀਆਂ ਸਾਰੇ ਪੱਖ ਹੈ ਸੱਚੀ ਸੋਚਣ ਵਾਲੇ ਨੇ, ਸੱਚੀ ਵਿਚਾਰਨ ਵਾਲੇ ਨੇ। ਖੈਰ ਮਿੰਟੂ ਜੀ, ਇਹਨਾਂ ਖਬਰਾਂ ਦੇ ਨਾਲ ਨਾਲ ਨਾ ਇੱਕ ਖਬਰ ਆਪਾਂ ਹੁਣ ਡਾਕਟਰੀ ਲਾਈਨ ਦੀ ਹੋ ਗਈ ਹੈ, ਰਾਜਨੀਤੀ ਨਾਲ ਜੁੜੀਆਂ ਖਬਰਾਂ ਹੋ ਰਹੀਆਂ ਨੇ, ਇੱਕ ਥੋੜ੍ਹੀ ਸਿੱਖਿਆ ਖੇਤਰ ਨਾਲ ਜੁੜੀ ਹੋਈ ਵੀ ਕਰਦੀ ਹੈ। ਅੱਜ ਕੱਲ੍ਹ ਨਾ ਸਕੂਲਾਂ ਦੇ ਵਿੱਚ ਕਈ ਇੱਦਾਂ ਸਕੂਲਾਂ ਤੋਂ ਖਬਰਾਂ ਆਉਂਦੀਆਂ ਨੇ ਜਿਹੜੀਆਂ ਹੈਰਾਨ ਵੀ ਕਰਦੀਆਂ ਨੇ ਅਤੇ ਪਰੇਸ਼ਾਨ ਵੀ ਕਰਦੀਆਂ ਨੇ। ਗੱਲਾਂ ਉਹ ਕਰਨ ਲੱਗੇ ਵੀ ਮਨ ਥੋੜ੍ਹਾ ਜਿਹਾ ਭੱਜਦਾ ਵੀ ਇਹ ਗੱਲਾਂ ਸਕੂਲਾਂ ਨਾਲ ਜੁੜੀਆਂ ਅਤੇ ਕਾਹਨੂੰ ਕਰਨੀਆਂ ਨੇ। ਪਰ ਇੱਕ ਤਰਨਤਾਰਨ ਦੇ ਸਕੂਲ ਤਲਵਾੜਾ ਦੀ ਉੱਥੋਂ ਦੀ ਇੱਕ ਬਈ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਬੀਬੀਆਂ ਲੜ ਰਹੀਆਂ ਨੇ। ਉਹ 'ਚ ਇੱਕ ਅਧਿਆਪਕ ਹੈ, ਕਹਿੰਦੇ ਵੀ ਉਹ ਪ੍ਰਿੰਸੀਪਲ ਦੇ ਉਹਨੇ ਮਾਰਿਆ ਅਤੇ ਫਿਰ ਅਗਾਂਹ ਅੱਗੇ ਉਹ ਵਾਧਾ ਜ਼ਿਆਦਾ ਵੱਧ ਗਿਆ। ਇਹਦਾ ਕਾਰਨ ਕੀ ਸੀਗਾ, ਕਿਹੜੀ ਕਾਰਨ ਕਰਕੇ ਇੰਨਾ ਕੁਛ ਜਿਹੜਾ ਸਾਹਮਣੇ ਆ ਰਿਹਾ ਹੈ?
ਵੇਖੋ ਸੁਖਮ ਸਾਹਿਬ, ਬੜਾ ਕੁਝ ਚੱਲਦਾ ਪਿਆ। ਆਪਾਂ ਅੱਗੇ ਵੀ ਅਧਿਆਪਨ ਖੇਤਰ ਦੇ ਨਾਲ ਜੁੜੀਆਂ ਕੁਝ ਖਬਰਾਂ ਕੀਤੀਆਂ ਨੇ, ਜਿਨ੍ਹਾਂ 'ਚ ਆਪ ਵੀ ਕਦੇ-ਕਦੇ ਸੋਚ ਕੇ, ਕਦੇ-ਕਦੇ ਵਿਚਾਰ ਕੇ ਥੋੜ੍ਹੇ ਮਾਯੂਸ ਹੋਈਦਾ, ਨਮੋਸ਼ ਵੀ ਹੋਈਦਾ, ਕਦੇ-ਕਦੇ ਖਾਮੋਸ਼ ਵੀ ਹੋਈਦਾ ਕਿ ਬਈ ਕੀ ਕਰ ਸਕਦੇ ਹਾਂ।
ਜੀ।
ਅੱਛਾ, ਟੀਚਰ ਵਰਗ ਵੀ ਮਾਫ ਕਰਨਾ, ਥੋੜ੍ਹੀ ਜ਼ਿਆਦਾ ਕਿਤੇ ਸਖਤ ਆਲੋਚਨਾ ਹੋ ਜਾਵੇ ਤੇ ਇਹ ਵੀ ਲਾਂਭੇ ਬਹੁਤ ਦਿੰਦੇ ਨੇ।
ਹੂੰ।
ਇੱਕ ਤਾਂ ਮੈਂ ਇਹਨਾਂ ਨੂੰ ਕਹੂੰਗਾ ਕਿ ਲੀਡਰਾਂ ਵਾਂਗੂ ਨਾ ਥੋੜ੍ਹਾ ਜਿਹਾ ਨਾ ਤੁਸੀਂ ਵੀ ਦਿਲ ਖੋਲ੍ਹ ਕੇ ਰੱਖਿਆ ਕਰੋ।
ਹਾਂ ਜੀ।
ਇਹ ਸਾਡੇ ਕਿਉਂਕਿ ਮਿੱਤਰ ਬਹੁਤ ਨੇ ਅਧਿਆਪਕ।